ਅੱਜ ਮੈਂ ਜੈਤੋ ਤੋਂ ਆਇਆ, ਇਸ ਤੋਂ ਪਹਿਲਾਂ ਜੈਤੋ ਸੀ, ਨਾਲ ਹੀ ਪਰਲੀ ਗਲੀ 'ਚ ਸੁਖਬੀਰ ਬਾਦਲ ਦਾ ਵੀ ਸੀ। ਉਹ ਕੀ ਹੁੰਦਾ ਪਰਿਵਾਰ ਬਚਾਓ, ਹਨਾ? ਤੇ ਉਹ ਪਰਿਵਾਰ ਬਚਾਓ ਚੱਲ ਰਿਹਾ ਸੀ, ਉੱਥੇ ਆਪਦਾ ਪਰਿਵਾਰ ਵੀ ਹੈ ਨਹੀਂ ਸੀ। ਉਹਨਾਂ ਤੋਂ ਹੁਣ ਪਰਿਵਾਰ ਵੀ ਜਾਣੋਂ ਹਟ ਗਿਆ ਵੀ ਛੱਡੋ ਪਰੇ, ਇਹਦਾ ਕੀ ਹੈ ਕਮਲੇ ਦਾ, ਇਹਦਾ ਜੋ ਕਹਿੰਦਾ ਫਿਰਦਾ, ਕਿਉਂਕਿ ਮੰਦ ਬੁੱਧੀ ਵੀ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਸੋ ਇਸ ਕਰਕੇ ਉਹਦਾ ਮਗਰ ਨਾ ਲੱਗਿਓ, ਉਹ ਤਾਂ ਉਹਦਾ ਪਰਿਵਾਰ ਬਚਾਉਂਦੇ ਫਿਰਦੇ ਆ ਤੇ ਅਸੀਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦੇ ਹਾਂ, ਅਸੀਂ ਪੰਜਾਬ ਬਚਾਉਂਦੇ ਫਿਰਦੇ ਹਾਂ ਵੀ ਸਾਡਾ ਪਰਿਵਾਰ ਵਾਲਾ ਪੰਜਾਬ ਬਚੇ, ਰੰਗਲਾ ਪੰਜਾਬ ਬਣਾਈਏ। ਜੇ ਤੁਹਾਨੂੰ ਲੱਗਦਾ, ਤੁਹਾਨੂੰ ਲੱਗਦਾ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਲੱਗਦਾ, ਜੇ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਾਡੇ ਵਰਗਾ ਹੀ ਹੈ, ਤੇ ਸਵਾ ਦੋ ਸਾਲ ਹੋ ਗਏ, ਇੱਕ ਰੁਪਈਏ ਦਾ ਆਵਾਜ਼ਾਰ ਨਹੀਂ ਬਈ, ਇੱਕ ਰੁਪਈਏ ਦਾ ਇਲਜ਼ਾਮ ਲਾ ਦੇ ਕੋਈ ਸਵਾ ਦੋ ਸਾਲ 'ਚ, ਇੱਕ ਰੁਪਈਏ ਦਾ ਇਲਜ਼ਾਮ ਲਾ ਦੇ ਵੀ ਭਗਵੰਤ ਮਾਨ ਨੇ ਰੁਪਈਆ ਖਾ ਲਿਆ, ਉਹ ਰੁਪਈਆ ਨਹੀਂ ਹੋਊਗਾ, ਸਲਫਾਸ ਦੀ ਗੋਲੀ ਹੋਊਗੀ ਉਹ। ਸੋ ਵੀਰੋ, ਪੰਜਾਬ ਦੇ ਲੋਕਾਂ ਵਾਸਤੇ ਜਾਨ ਹਾਜ਼ਰ ਹੈ, ਹਰ ਦਿਲ ਦੀ ਧੜਕਣ, ਹਰ ਖੂਨ ਦਾ ਕਤਰਾ ਪੰਜਾਬ ਵਾਸਤੇ ਹਾਜ਼ਰ ਹੈ। ਇਨਕਲਾਬੀ ਧਰਤੀ, ਮੋਗੇ ਦੇ ਕ੍ਰਾਂਤੀਕਾਰੀ ਲੋਕ, ਆਪਣੇ ਹੱਕਾਂ ਨੂੰ ਪਛਾਣਨ ਵਾਲੇ ਤੇ ਜਾਣਨ ਵਾਲੇ ਲੋਕ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੰਨੇ ਸਮੇਂ ਤੋਂ ਇੰਤਜ਼ਾਰ ਵੀ ਕਰ ਰਹੇ ਹੋ ਗਰਮੀ 'ਚ, ਤੇ ਨਾਲ ਨਾਲ ਇੰਨਾ ਸ਼ਿੱਦਤ ਨਾਲ ਸਾਡਾ ਮਾਨ ਸਨਮਾਨ ਕਰ ਰਹੇ ਹੋ। ਵੀਰੋ, ਮੈਨੂੰ ਹੁਣ ਜ਼ਿਆਦਾ ਬੋਲਣ ਦੀ ਲੋੜ ਰਹੀ ਨਹੀਂ, ਕਿਉਂਕਿ ਪੰਜਾਬ ਦੇ ਲੋਕ ਆਪ ਹੀ ਬੋਲਣ ਲੱਗ ਗਏ। ਉਹਨਾਂ ਨੂੰ ਪਤਾ ਲੱਗ ਗਿਆ ਕਿ ਕੌਣ ਆਪਣਾ, ਕੌਣ ਬੇਗਾਨਾ ਹੈ, ਕਿਹਨਾਂ ਨੇ ਪੰਜਾਬ ਨੂੰ ਲੁੱਟਿਆ ਤੇ ਕਿਹੜਾ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਵਾਸਤੇ ਆਪਣਾ ਸਭ ਕੁਝ ਨਿਛਾਵਰ ਕਰਨ ਨੂੰ ਤਿਆਰ ਹੈ। ਸੋ ਵੀਰੋ, ਆਓ ਇਕੱਠੇ ਹੋ ਕੇ ਆਪਾਂ ਇਸ ਵਾਰ ਇੱਕ ਜੂਨ ਨੂੰ ਝਾੜੂ ਵਾਲਾ ਬਟਨ, ਕਰਮਜੀਤ ਅਨਮੋਲ ਝਾੜੂ ਵਾਲਾ ਬਟਨ ਤੀਜੇ ਨੰਬਰ ਤੇ ਹੈ। ਝਾੜੂ ਵਾਲਾ ਬਟਨ ਤੀਜੇ ਨੰਬਰ ਤੇ ਹੈ, ਪਰ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਬਹੁਤ ਗਰੀਬ ਘਰ ਚੋਂ ਉੱਠਿਆ ਹੋਇਆ, ਬਹੁਤ ਪਿੰਡੇ ਤੇ ਦੁਸ਼ਵਾਰੀਆਂ ਗਰੀਬੀਆਂ ਹੰਢਾ ਕੇ ਆਪਣੀ ਮਿਹਨਤ ਨਾਲ ਸਫਲ ਹੋਇਆ ਹੋਇਆ ਮੁੰਡਾ ਕਰਮਜੀਤ ਅਨਮੋਲ, ਔਰ ਇਹਨੂੰ ਪਤਾ ਹੈ ਕਿ ਗਰੀਬੀਆਂ ਕੀ ਹੁੰਦੀਆਂ ਨੇ। ਜਦੋਂ ਇਹੋ ਜਿਹੇ ਲੋਕ ਪਾਰਲੀਮੈਂਟ ਜਾਣਗੇ ਤਾਂ ਫਿਰ ਕਾਨੂੰਨ ਵੀ ਇਹੋ ਜਿਹੇ ਬਣਨਗੇ, ਕਿਉਂਕਿ ਇਹ ਜਦੋਂ ਬੋਲਣਗੇ ਕਿ ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤਾਂ ਫਿਰ ਕੰਮੀਆਂ ਦੇ ਵਿਹੜੇ ਵਾਕਈ ਸੂਰਜ ਮਗਣਗੇ। ਤੇ ਅਸੀਂ ਇਕੱਠੇ ਕਾਲਜ ਵੇਲੇ ਤੋਂ ਗਾਉਂਦੇ ਵੀ ਰਹੇ ਹਾਂ ਕਵਿਤਾ, ਤੇ ਅਸੀਂ ਉਹ ਦੁੱਖ ਹੰਢਾਏ ਵੀ ਹੋਏ ਨੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮੰਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਵੀਰੋ, ਆਪਾਂ ਹਰ ਪਰਿਵਾਰ ਦੇ ਵਿੱਚ ਖੁਸ਼ੀਆਂ ਲੈ ਕੇ ਆਉਣੀਆਂ ਨੇ। ਆਪਾਂ ਹਸਪਤਾਲਾਂ ਦੀ ਗੱਲ ਕਰਨੀ ਆ, ਆਪਾਂ ਸਕੂਲਾਂ ਦੀ ਗੱਲ ਕਰਨੀ ਹੈ। ਆਉਂਦੀ ਹੈ ਨਾ ਬਿਜਲੀ, ਫਿਰ ਬਿਜਲੀ ਦਾ ਬਿੱਲ ਜ਼ੀਰੋ। ਫਿਰ ਆਉਣ ਲੱਗ ਗਿਆ ਨਾ ਕੱਸੀਆਂ ਦਾ ਪਾਣੀ, ਟੇਲਾਂ ਕਹਿੰਦੇ ਸੀ ਟੇਲਾਂ। ਸੋ ਵੀਰੋ, ਉਹੀ ਖੰਭੇ ਨੇ, ਉਹੀ ਗ੍ਰਿਡ ਨੇ, ਉਹੀ ਤਾਰਾਂ ਨੇ, ਉਹੀ ਫਿਊਜ਼ ਨੇ। ਹੁਣ ਬਿਜਲੀ ਕਿਵੇਂ ਆਉਣ ਲੱਗ ਗਈ ਬਈ? ਕਿਉਂਕਿ ਨੀਅਤ ਸੱਚੀ ਹੋ ਗਈ। ਨੀਅਤ, ਪਹਿਲਾਂ ਇਹਨਾਂ ਦੀ ਨੀਅਤ ਦੇ ਫਿਊਜ਼ ਉੱਡੇ ਹੋਏ ਸੀ, ਹੁਣ ਨੀਅਤ ਸੱਚੀ ਹੋ ਗਈ। ਸੋ ਤਾਂ ਤੁਹਾਡੇ ਕੋਲੇ ਆਏ ਆ। ਸੋ ਵੀਰੋ, ਹੈ ਜੀ, ਦੱਬ ਦਿਓਗੇ? ਖਿੱਚਤਾ ਕੰਮ ਤੇਰਾਂ ਜ਼ੀਰੋ। ਪੰਜਾਬ ਬਣੇਗਾ ਹੀਰੋ ਇਸ ਵਾਰ, ਪੰਜਾਬ ਬਣੇਗਾ ਹੀਰੋ। ਆ ਤਾਂ ਕਰਤਾ ਕੰਮ ਤੁਸੀਂ, ਆ ਤਾਂ ਕਰਤਾ ਕੰਮ ਸਿੱਧੂ ਸਾਹਿਬ, ਸਿੱਧੂ ਸਾਹਿਬ, ਆ ਤਾਂ ਕਰਤਾ ਕੰਮ ਤੁਸੀਂ, ਕਮਾਲ ਆ ਵੀ। ਇਹ ਪਹਿਲਾਂ ਵੀ ਮੈਂ ਮੋਗੇ ਆਇਆ ਸੀ, ਇਹ ਮੋਗੇ ਤੋਂ ਪਤਾ ਲੱਗ ਜਾਂਦਾ, ਜਿਹੜਾ ਵਧੀਆ ਤੇਲੀ ਹੁੰਦਾ ਉਹ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਵੀ ਕਿੰਨਾ ਕੁ ਤੇਲ ਹੈ। ਆ ਆ ਢੇਰੀ 'ਚ ਤਾਂ ਤੇਲ ਹੀ ਤੇਲ ਹੈ ਬਈ।